ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਮੈਂ ਲੱਗੀ ਹਾਂ ਜੀ ਦੁਪੱਟੇ ਨੂੰ gumlace ਲਾਉਣ। ਮੈਂ ਸੋਚਿਆ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਵਾਂ, ਕਿਉਂਕਿ ਕਾਫੀ ਟਾਈਮ ਤੋਂ ਮੇਰੀਆਂ ਭੈਣਾਂ ਮੈਨੂੰ ਕਹਿ ਰਹੀਆਂ ਵੀ ਤੁਸੀਂ ਗੁੰਮ ਜਿਹੜੀ ਲੈਸ ਲਾਉਂਦੇ ਆ ਦੁਪੱਟੇ ਨੂੰ, ਉਹਦੀ ਵੀਡੀਓ ਜ਼ਰੂਰ ਸ਼ੇਅਰ ਕਰਿਓ, ਹਨਾ। ਤੇ ਮੈਂ ਸੋਚਿਆ ਵੀ ਚਲੋ ਆਪਾਂ ਹੁਣ ਸ਼ੇਅਰ ਕਰ ਦਿੰਦੇ ਆ, ਕਿਉਂਕਿ ਰਾਤ ਦੇ 11:30 ਹੋ ਗਏ ਜੀ, ਠੀਕ ਆ, ਟਾਈਮ ਦੇਖ ਲਓ 11:24 ਹੋ ਗਏ। ਤੇ ਮੈਂ ਰਾਤ ਨੂੰ ਕੰਮ ਕਰਦੀ ਹਾਂ ਕਿਉਂਕਿ ਸਾਡਾ ਯੂਕੇ ਜਾਣਾ ਆਰਡਰ, ਤੇ ਮੈਂ ਸੋਚਿਆ ਵੀ ਚਲੋ ਅੱਜ ਇਹਨਾਂ ਚੁੰਨੀਆਂ ਨੂੰ ਸਾਰੀਆਂ ਨੂੰ ਆਪਾਂ ਨੇ ਲੈਸਾਂ ਲਾਉਣੀਆਂ, ਹਨਾ। ਤੇ ਮੈਂ ਕਿਹਾ ਵੀ ਇੱਕ ਵੀਡੀਓ ਤੁਹਾਡੇ ਨਾਲ ਵੀ ਮੈਂ ਆਪਣੀ ਭੈਣਾਂ ਨਾਲ ਸ਼ੇਅਰ ਕਰ ਦਵਾਂ, ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਵੀ gumlace ਜਿਹੜੀ ਆਪਾਂ ਦੁਪੱਟੇ ਨੂੰ ਲਾਉਂਦੇ ਆ ਬਹੁਤ ਹੀ ਸੌਖੇ ਤਰੀਕੇ ਨਾਲ ਲਾ ਸਕਦੇ ਆ, ਠੀਕ ਹੈ ਜੀ। ਇੱਕ ਮੈਂ ਪਹਿਲਾਂ ਤਰੀਕਾ ਪਾਇਆ ਹੋਇਆ ਜਿਹੜਾ ਮੈਂ ਤੁਹਾਨੂੰ ਉਹ ਸ਼ੇਅਰ ਕਰਤਾ ਸੀਗਾ, ਤੇ ਆਪਾਂ ਅੱਜ ਦੂਜਾ ਤਰੀਕਾ ਦੱਸਣ ਲੱਗੇ ਆ। ਤੁਸੀਂ ਜੇ ਤੁਹਾਨੂੰ ਇਹ ਤਰੀਕਾ ਵਧੀਆ ਲੱਗਿਆ ਤਾਂ ਤੁਸੀਂ ਇਹ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ, ਦੇਖਿਓ ਲੈਸ ਕਿੰਨੀ ਜ਼ਿਆਦਾ ਵਧੀਆ ਲੱਗੂਗੀ, ਠੀਕ ਹੈ ਜੀ। ਤੇ ਆਜੋ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਲੈਸ ਕਿੱਦਾਂ ਲਾਉਣੀ ਆ। ਤੇ ਇਹ ਹੈਗਾ ਜੀ ਆਪਣਾ ਦੁਪੱਟਾ, ਠੀਕ ਹੈ ਜੀ। ਦੁਪੱਟੇ ਨੂੰ ਆਪਾਂ ਨੇ ਨਾ ਦੇਖੋ ਉਰੇ ਸਿਲਾਈ ਲਾਈ ਹੋਈ ਹੈ ਫੋਲਡ ਕਰਕੇ, ਤੁਸੀਂ ਉਰੇ ਪੀਕੋ ਵੀ ਕਰ ਸਕਦੇ ਆ, ਤੇ ਮੈਂ ਇਹ ਫੋਲਡ ਕਰਕੇ ਸਿਲਾਈ ਲਾ ਲਈ, ਠੀਕ ਹੈ ਜੀ। ਸਿਲਾਈ ਲਾਉਣ ਤੋਂ ਬਾਅਦ ਆਪਾਂ ਨੇ ਲੈਣੀ ਹੈ ਜੀ ਇਹ ਵਾਲੀ ਲੈਸ, ਠੀਕ ਹੈ। ਤੇ ਲੈਸ ਤੁਸੀਂ ਰੱਖਣੀ ਆ ਪੁੱਠੀ, ਆਹ ਦੇਖੋ ਜੀ, ਠੀਕ ਹੈ। ਤੇ ਐਦਾਂ ਆਪਾਂ ਨੇ ਲੈਸ ਲੈ ਲਈ ਤੇ ਆਪਾਂ ਨੇ ਲੈਸ ਪੁੱਠੀ ਰੱਖ ਲੈਣੀ ਹੈ, ਠੀਕ ਹੈ। ਤੇ ਇੰਨਾ ਇੰਨਾ ਆਪਾਂ ਨੇ ਫੋਲਡ ਕਰ ਦੇਣਾ, ਠੀਕ ਹੈ ਜੀ। ਤੇ ਹੁਣ ਅੱਗੇ ਤੁਸੀਂ ਦੇਖੋ ਵੀ ਤੁਸੀਂ ਸਿਲਾਈ ਕਿੱਥੇ ਲਾਉਣੀ ਆ। ਤੇ ਐਦਾਂ ਨਾ ਇਹਨੂੰ ਸੈੱਟ ਕਰਕੇ ਰੱਖ ਲੈਣਾ ਤੇ ਉਰੇ ਤੋਂ ਆਪਾਂ ਨੇ ਇੰਨਾ ਕੁ ਫੋਲਡ ਕਰ ਲੈਣਾ, ਠੀਕ ਹੈ ਜੀ। ਇਹਨੂੰ ਫੋਲਡ ਕਰਕੇ ਉਰੇ ਸਿਲਾਈ ਲਾ ਲੈਣੀ ਹੈ। ਤੇ ਤੁਸੀਂ ਦੇਖੋ ਬੈਕ ਸਾਈਡ ਤੋਂ ਇੰਨੀ ਕੁ ਝਾਲਰ ਜੀ ਨਿਕਲੀ ਹੋਣੀ ਦੁਪੱਟੇ ਦੀ, ਠੀਕ ਹੈ ਜੀ। ਤੇ ਤੁਸੀਂ ਸਾਰੀ ਜਗ੍ਹਾ ਇਦਾਂ ਹੀ ਲਾਉਂਦਿਆਂ ਨੇ ਜਾਣਾ ਏ। ਤੇ ਮੈਂ ਤੁਹਾਨੂੰ ਕੋਨੇ ਤੇ ਆ ਕੇ ਦੱਸਦੀ ਆ ਵੀ ਕੋਨੇ ਵਾਲੀ ਜਿਹੜੀ ਫਿਨਿਸ਼ਿੰਗ ਹੁੰਦੀ ਆ ਉਹ ਤੁਸੀਂ ਕਿੱਦਾਂ ਕਰਨੀ ਆ, ਠੀਕ ਹੈ ਜੀ। ਕਿਉਂਕਿ ਜਿੰਨੀ ਨਾ ਮਤਲਬ ਲੈਸ ਦੁਪੱਟੇ ਨੂੰ ਫਿਨਿਸ਼ਿੰਗ ਲੱਗੀ ਵੀ ਹੋਊਗੀ, ਉਨਾ ਜ਼ਿਆਦਾ ਵਧੀਆ ਲੱਗਦਾ ਦੁਪੱਟਾ। ਤੇ ਅੱਗੇ ਅੱਗੇ ਤੁਸੀਂ ਇਦਾਂ ਹੀ ਕਰਦਿਆਂ ਨੇ ਜਾਣਾ, ਠੀਕ ਹੈ। ਇਹਨੂੰ ਫੋਲਡ, ਬਹੁਤ ਜ਼ਿਆਦਾ ਸੌਖਾ ਤਰੀਕਾ ਇਹ, ਕਿਉਂਕਿ ਤੁਹਾਨੂੰ ਲਾਉਣ 'ਚ ਕੋਈ ਵੀ ਦਿੱਕਤ ਨਹੀਂ ਆਊਗੀ। ਤੇ ਆਹ ਦੇਖੋ ਜੀ, ਹੁਣ ਆਪਣਾ ਅੱਗੇ ਕੋਨਾ ਆ ਗਿਆ, ਹਨਾ। ਤੇ ਆਹ ਦੇਖੋ ਉਰੇ ਕੋਨਾ ਆ ਗਿਆ, ਹਨਾ। ਕੋਨੇ 'ਚ ਆਪਾਂ ਨੇ ਉਰੇ ਆ ਕੇ ਕੀ ਕਰਨਾ ਹੈ, ਤੁਸੀਂ ਸਿਲਾਈ ਥੋੜੀ ਜਿਹੀ ਹੋਰ ਅੱਗੇ ਕਰ ਲੈਣੀ, ਕਰ ਲਈ। ਤੇ ਉਸ ਤੋਂ ਬਾਅਦ ਤੁਸੀਂ ਪੈਰ ਚੱਕਣਾ, ਪੈਰ ਚੱਕ ਕੇ ਤੇ ਜਿਹੜੀ ਲੈਸ ਆ ਤੁਸੀਂ ਲੈਸ ਸਾਈਡ ਤੇ ਕੱਢ ਦੇਣੀ ਆ, ਠੀਕ ਹੈ ਜੀ। ਐਦਾਂ ਕੱਢ ਦੇਣੀ ਆ ਤੇ ਐਦਾਂ ਚੌਰਸ ਉਹਦੇ ਤੇ ਆ ਜਾਣਾ, ਠੀਕ ਹੈ। ਇਹ ਜਿਹੜੀ ਮਤਲਬ ਝਾਲਰ ਜਿਹੀ ਵਾਲੀ ਲੈਸ ਆ, ਬਿਲਕੁਲ ਚੌਰਸ ਕੋਨਾ ਨਿਕਲਣਾ ਇਹਦਾ, ਠੀਕ ਹੈ। ਤੇ ਉਹ ਤੋਂ ਬਾਅਦ ਤੁਸੀਂ ਨਾ ਮਾੜਾ ਸੂਈ ਨੂੰ ਚੱਕਣਾ, ਸੂਈ ਚੱਕਣ ਤੋਂ ਬਾਅਦ ਜਿਹੜੀ ਇਹ ਕੰਨੀ ਵਾਲੀ ਸਾਈਡ ਆ, ਕੰਨੀ ਵਾਲੀ ਸਾਈਡ ਜਿਵੇਂ ਹੁਣ ਆ ਦੇਖੋ ਥੋੜੀ ਜਿਹੀ ਵਧੀ ਹੋਈ ਆ, ਹਨਾ, ਮਤਲਬ ਦੁਪੱਟਾ ਜਿਹੜਾ ਆਪਣਾ ਵਧਿਆ ਹੋਇਆ, ਠੀਕ ਹੈ। ਇਹਨੂੰ ਨਾ ਇੱਕ ਵਾਰ ਫੋਲਡ ਕਰ ਲੈਣਾ ਵਿੱਚ ਨੂੰ ਐਦਾਂ, ਠੀਕ ਹੈ ਜੀ। ਐਦਾਂ ਫੋਲਡ ਕਰ ਲੈਣਾ, ਇਹ ਚੀਜ਼ ਦਾ ਤੁਸੀਂ ਧਿਆਨ ਰੱਖੋ। ਦੇਖੋ ਮੈਂ ਕਿੱਦਾਂ ਫੋਲਡ ਕਰਿਆ ਹਨਾ, ਤੇ ਆਹ ਚੀਜ਼ ਹੈ ਨਾ ਜਿਹੜੀ, ਆਹ ਚੀਜ਼ ਆਪਾਂ ਨੇ ਐਦਾਂ ਫੋਲਡ ਕਰਕੇ ਲੈਸ ਦੇ ਉੱਪਰ ਰੱਖ ਲੈਣੀ ਹੈ, ਠੀਕ ਆ। ਰੱਖ ਲਈ, ਉਸ ਤੋਂ ਬਾਅਦ ਤੁਸੀਂ ਉਰੇ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਆ ਤੇ ਆਹ ਕੰਨੀ ਇਹਦੇ ਉੱਪਰ ਐਦਾਂ ਹੀ ਰੱਖ ਦੇਣੀ ਆ, ਜ਼ਿਆਦਾ ਫੋਲਡ ਨਹੀਂ ਕਰਨਾ ਆਪਾਂ ਨੇ ਇਹਨੂੰ, ਠੀਕ ਹੈ। ਆਹ ਦੇਖੋ ਐਦਾਂ ਆ ਗਿਆ ਤੇ ਜਿਹੜਾ ਕੋਨਾ ਹੈ ਆਪਣਾ ਕੋਨਾ ਐਦਾਂ ਨਿਕਲਿਆ ਹੋਣਾ ਤੇ ਆਹ ਜਿਹੜੀ ਨੀਚੇ ਵਾਲੀ ਲੈਸ ਆ ਐਦਾਂ ਫੋਲਡ ਹੋ ਜਾਣੀ ਤੇ ਆਹ ਜਿਹੜਾ ਕੋਨਾ ਹੈ ਆਪਣਾ ਐਦਾਂ ਸੈੱਟ ਹੋ ਜਾਣਾ, ਠੀਕ ਹੈ ਜੀ। ਧਿਆਨ ਨਾਲ ਦੇਖੋ ਤੁਸੀਂ ਅੱਗੇ, ਤੇ ਆਹ ਦੇਖੋ ਕੋਨਾ ਆਪਣਾ ਐਦਾਂ ਸੈੱਟ ਹੋ ਜਾਣਾ, ਠੀਕ ਹੈ, ਬਿਲਕੁਲ ਇੱਥੇ ਤੇ ਚੌਰਸ ਲੱਗ ਜਾਣੀ ਹੈ ਲੈਸ। ਤੇ ਜੇ ਤੁਸੀਂ ਜ਼ਿਆਦਾ ਕਰਦੇ ਆ ਤਾਂ ਤੁਸੀਂ ਉਰੇ ਥੋੜਾ ਜਿਹਾ ਬਲ ਪਾ ਕੇ ਲੈਸ ਦੇ ਉੱਪਰ ਵੀ ਸਿਲਾਈ ਲਾ ਸਕਦੇ ਆ ਇੱਦਾਂ, ਠੀਕ ਹੈ। ਇਹ ਚੌਰਸ ਕੋਨਾ ਐਨ ਬਿਲਕੁਲ ਵਧੀਆ ਨਿਕਲਿਆ ਹੋਣਾ, ਪ੍ਰੋਪਰ ਫਿਨਿਸ਼ਿੰਗ ਨਾਲ ਨਿਕਲੂਗਾ ਨਾਲੇ, ਠੀਕ ਹੈ। ਤੇ ਅੱਗੇ ਅੱਗੇ ਵੀ ਆਪਾਂ ਨੇ ਸਾਰੇ ਤੇ ਇਦਾਂ ਹੀ ਲੈਸ ਲਾਉਣੀ ਆ ਤੇ ਲੈਸ ਲਾਉਣ ਤੋਂ ਬਾਅਦ ਐਂਡ 'ਚ ਜਿਹੜੀ ਆਪਾਂ ਨੇ ਸਿਲਾਈ ਲਾਉਣੀ ਆ ਉਹ ਵੀ ਮੈਂ ਤੁਹਾਨੂੰ ਦੱਸੂਗੀ, ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ, ਠੀਕ ਹੈ। ਤੇ ਹਾਂਜੀ ਦੋਸਤੋ, ਆਪਾਂ ਨੇ ਨਾ ਲੈਸ ਸਾਰੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਤਰੀਕਾ ਦੱਸਿਆ ਸੀਗਾ ਵੀ ਉੱਪਰ ਕੱਪੜਾ ਫੋਲਡ ਕਰਕੇ ਹਨਾ, ਤੁਸੀਂ ਦੇਖ ਲਿਆ ਵੀ ਆਪਾਂ ਨੇ ਐਵੇਂ ਲਾਈ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਏ, ਤੇ ਜਿਵੇਂ ਹੁਣ ਦੇਖੋ ਆ ਕੱਪੜਾ ਉੱਪਰ ਫੋਲਡ ਕਰਕੇ ਲਾਇਆ ਹੋਇਆ ਹਨਾ, ਤੇ ਤੁਸੀਂ ਨਾ ਇੱਧਰਲੀ ਸਾਈਡ ਨੂੰ ਫਿਰ ਲੈਸ ਘੁਮਾ ਲੈਣੀ ਆ। ਲੈਸ ਘੁਮਾਉਣ ਤੋਂ ਬਾਅਦ ਨਾ ਤੁਸੀਂ ਸਿਲਾਈ ਇੱਥੇ ਲਾਉਣੀ ਆ। ਦੇਖੋ ਮੈਂ ਨਾ ਸਿਲਾਈ, ਸੌਰੀ ਮੈਂ ਭੁੱਲ ਗਈ ਸੀਗੀ ਤੇ ਵੀਡੀਓ 'ਚ ਮੈਨੂੰ ਥੋੜਾ ਲੱਗਿਆ ਵੀ ਸ਼ਾਇਦ ਮੈਂ ਦੱਸਤਾ, ਠੀਕ ਆ। ਤੇ ਆਹ ਚੀਜ਼ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਉੱਪਰ ਕੱਪੜਾ ਕਰਕੇ ਪੁੱਠੀ ਲੈਸ ਰੱਖਣੀ ਆ, ਸਿੱਧੀ ਮਤਲਬ ਚੁੰਨੀ ਰੱਖਣੀ ਤੁਸੀਂ। ਉੱਪਰ ਕੱਪੜਾ ਇਦਾਂ ਫੋਲਡ ਕਰ ਲਿਆ, ਫੋਲਡ ਕਰਨ ਤੋਂ ਬਾਅਦ ਤੁਸੀਂ ਇਦਾਂ ਸਿੱਧਾ ਕਰ ਲੈਣਾ ਇਹਨੂੰ। ਸਿੱਧਾ ਕਰਨ ਤੋਂ ਬਾਅਦ ਇੱਥੇ ਨਾਲ ਨਾਲ ਸਿਲਾਈ ਲਾਉਣੀ ਆ ਸਾਰੇ 'ਚ, ਠੀਕ ਹੈ ਜੀ। ਆਹ ਦੇਖੋ ਜਿਵੇਂ ਮੈਂ ਤੁਹਾਨੂੰ ਉਰੇ ਲਾ ਕੇ ਦਿਖਾ ਦਿੰਦੀ ਆ ਥੋੜੀ ਜਿਹੀ ਸਿਲਾਈ, ਤੇ ਇਦਾਂ ਨਾ ਕਿਨਾਰੇ ਜੇ ਤੇ ਲਾਉਣੀ ਆ ਤੁਸੀਂ ਬਿਲਕੁਲ, ਜਿਵੇਂ ਹੁਣ ਮੈਂ ਲਾ ਰਹੀ ਆ। ਤੇ ਜਿਹੜਾ ਕੱਪੜਾ ਮਤਲਬ ਆਪਣਾ ਵਾਧੂ ਦਾ ਫੋਲਡ ਕਰਿਆ ਹੋਇਆ ਜਿੰਨਾ ਜਿੰਨਾ ਉਨੀ ਉਨੀ ਸਿਲਾਈ ਲਾਉਣੀ ਹੈ, ਪੈਰ ਪੈਰ ਦਾ ਹੀ ਕੱਪੜਾ ਆਪਣਾ ਫੋਲਡ ਹੁੰਦਾ ਹੈ। ਤੇ ਉਸ ਤੋਂ ਬਾਅਦ ਲਾਉਣ ਤੋਂ ਬਾਅਦ ਤੁਸੀਂ ਨਾ ਇੱਥੇ ਕੋਨੇ ਤੇ ਆ ਜਾਣਾ ਹਨਾ, ਕੋਨੇ ਤੇ ਵੀ ਤੁਸੀਂ ਆਹ ਚੀਜ਼ ਵਿੱਚ ਕਰਨੀ ਆ, ਠੀਕ ਹੈ। ਜਿਵੇਂ ਆਹ ਦੇਖੋ ਮੈਂ ਹੁਣ ਕਵਰ ਕੀਤੀ ਹੋਈ ਹੈ ਇਹ ਵਿੱਚ ਹਨਾ, ਚੌਰਸ, ਇਹਦਾ ਚੌਰਸ ਘੇਰਾ ਬਣਾ ਲੈਣਾ, ਇਦਾਂ ਬਣਾ ਲਿਆ। ਤੇ ਉਸ ਤੋਂ ਬਾਅਦ ਤੁਸੀਂ ਪੈਰ ਚੱਕਣਾ ਇਹਦੇ ਨਾਲ ਨਾਲ, ਫੇਰ ਸਿਲਾਈ ਇਦਾਂ ਹੀ ਲਾ ਲਿਆਉਣੀ ਹੈ, ਠੀਕ ਹੈ ਜੀ। ਤੇ ਐਦਾਂ gumlace ਲੱਗ ਜਾਂਦੀ। ਇਹ ਵੀ ਬਿਲਕੁਲ ਸੌਖਾ ਤਰੀਕਾ ਹੈ, ਠੀਕ ਆ। ਤੁਸੀਂ ਜ਼ਰੂਰ ਕਰਕੇ ਦੇਖਿਓ ਮੇਰੀਆਂ ਭੈਣਾਂ ਸਾਰੀਆਂ, ਜ਼ਰੂਰ ਟਰਾਈ ਕਰਿਓ। ਵੈਸੇ ਤਾਂ ਤੁਹਾਨੂੰ ਮੈਂ ਕੋਈ ਵੀ ਵੀਡੀਓ ਸ਼ੇਅਰ ਕਰਦੀ ਹਾਂ ਤਾਂ ਤੁਹਾਨੂੰ ਹਰ ਇੱਕ ਵੀਡੀਓ ਮਤਲਬ ਵਧੀਆ ਲੱਗਦੀ ਆ ਤੇ ਤੁਹਾਨੂੰ ਸਮਝਣ ਦਾ ਤਰੀਕਾ ਵੀ ਵਧੀਆ ਲੱਗਦਾ ਮੇਰਾ ਹਨਾ, ਦੱਸਣ ਦਾ ਤਰੀਕਾ। ਤੇ ਬਸ ਤੁਸੀਂ ਸਾਰੇ ਜਣੇ ਐਦਾਂ ਹੀ ਸਪੋਰਟ ਕਰਦੇ ਰਹੋ ਤੇ ਐਦਾਂ ਲੈਸ ਲੱਗ ਜਾਣੀ ਆ। ਤੇ ਤੁਸੀਂ ਸਾਰੇ ਪਲੀਜ਼ ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਐਦਾਂ ਹੀ ਤੁਹਾਨੂੰ ਸੋਹਣੀਆਂ ਸੋਹਣੀਆਂ ਵੀਡੀਓਜ਼ ਲੈ ਕੇ ਆਉਂਦੀ ਰਹੂੰਗੀ, ਠੀਕ ਹੈ ਜੀ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।